ਪੰਜਾਬ ਦੇ ਅੰਦਰ ਪੈਟਰੋਲ ਪੰਪਾਂ ਦੇ ਉੱਪਰ ਕਿੱਲਤ ਮਚ ਗਈ ਹੈ ਪੈਟਰੋਲ ਦੀ ਤੇ ਡੀਜ਼ਲ ਦੀ। ਇੱਕ ਤਰ੍ਹਾਂ ਨਾਲ ਲਾਈਨਾਂ ਲੱਗੀਆਂ ਹੋਈਆਂ ਨੇ, ਲੋਕ ਵੱਡੇ ਪੱਧਰ ਤੇ ਡਰੇ ਹੋਏ ਨੇ, ਚਿੰਤਾ 'ਚ ਨੇ ਕਿ ਸ਼ਾਇਦ ਹੁਣ ਅਗਲੇ ਦਿਨਾਂ 'ਚ ਪੈਟਰੋਲ ਮਿਲੇਗਾ ਜਾਂ ਨਹੀਂ ਮਿਲੇਗਾ। ਔਰ ਡਰਾਈਵਰਾਂ ਦੀ ਹੜਤਾਲ ਕਿਉਂ ਹੈ? ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਹੁਣੇ-ਹੁਣੇ ਇੱਕ ਵੱਡਾ ਫੈਸਲਾ ਲਿਆ ਤੇ ਹੁਕਮ ਜਾਰੀ ਕਰ ਦਿੱਤੇ ਨੇ। ਡੀਜ਼ਲ ਤੇ ਪੈਟਰੋਲ ਦੀ ਕਿੱਲਤ ਨੂੰ ਲੈ ਕੇ ਭਗਵੰਤ ਮਾਨ ਦਾ ਵੱਡਾ ਬਿਆਨ ਆਇਆ। ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ, ਵੀਡੀਓ ਸ਼ੇਅਰ ਕਰਕੇ ਹਰ ਇੱਕ ਭੈਣ ਭਰਾ ਤੱਕ ਤੁਸੀਂ ਭੇਜਣੀ ਹੈ। ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਇਹ ਕਿਹਾ ਕਿ ਕੋਈ ਚਿੰਤਾ ਦੀ ਲੋੜ ਨਹੀਂ ਹੈ, ਸਾਡੇ ਕੋਲ ਪੰਜਾਬ ਦੇ ਵਿੱਚ ਬਹੁਤ ਵੱਡਾ ਸਟਾਕ ਪੈਟਰੋਲ ਦਾ, ਡੀਜ਼ਲ ਦਾ ਪਿਆ ਹੋਇਆ। ਇਹ ਗੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਹੁਣੇ-ਹੁਣੇ ਚੰਦ ਮਿੰਟ ਪਹਿਲਾਂ ਬੋਲੀ ਹੈ ਕਿ ਡੀਜ਼ਲ ਪੈਟਰੋਲ ਕਿੱਲਤ ਨਹੀਂ ਆਉਣ ਦਿਆਂਗੇ, ਸਾਡੇ ਕੋਲ ਪੰਜਾਬ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਜਿਹੜਾ ਪੈਟਰੋਲ ਹੈ ਉਹਦਾ ਸਟਾਕ ਪਿਆ ਹੋਇਆ, ਅਸੀਂ ਪਹਿਲਾਂ ਮੰਗਾਇਆ ਹੋਇਆ, ਇਸ ਕਰਕੇ ਕਿੱਲਤ ਨਹੀਂ ਆਉਣ ਦਿੱਤੀ ਜਾਏਗੀ, ਕੋਈ ਡਰਨ ਦੀ ਲੋੜ ਨਹੀਂ ਹੈ। ਇਹ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਜਿਹੜਾ ਉਹ ਸਾਹਮਣੇ ਆਇਆ। ਔਰ ਨਾਲ ਹੀ ਭਗਵੰਤ ਮਾਨ ਨੇ ਇਹ ਵੀ ਆਖਿਆ ਵੀ ਅਸੀਂ ਹੁਕਮ ਜਾਰੀ ਕਰ ਦਿੱਤੇ ਨੇ ਹੇਠਾਂ ਤੱਕ ਕਿ ਜਿੱਥੇ ਵੀ ਕਿਤੇ ਡੀਜ਼ਲ ਪੈਟਰੋਲ ਦੀ ਦਿੱਕਤ ਆਉਂਦੀ ਹੈ ਤੁਰੰਤ ਉੱਥੇ ਮੁਹੱਈਆ ਕਰਾਇਆ ਜਾਏ। ਹੁਣ ਵੇਖੋ, ਦੂਜੇ ਪਾਸੇ ਜਿਹੜੇ ਡਰਾਈਵਰ ਭਰਾ ਨੇ ਉਹ ਬੜੇ ਟੈਨਸ਼ਨ 'ਚ ਨੇ ਔਰ ਉਹਨਾਂ ਨੇ ਪੂਰੇ ਦੇਸ਼ 'ਚ ਹੜਤਾਲ ਕੀਤੀ ਹੈ, ਕਿਉਂਕਿ ਮੋਦੀ ਸਰਕਾਰ ਨੇ ਤਿੰਨ ਖੇਤੀ ਕਾਨੂੰਨਾਂ ਤੋਂ ਬਾਅਦ ਡਰਾਈਵਰਾਂ ਬਾਰੇ ਵੀ ਇੱਕ ਕਾਨੂੰਨ ਬਣਾਇਆ ਕਿ ਜੇਕਰ ਕਿਸੇ ਡਰਾਈਵਰ ਦਾ ਕਿਤੇ ਕੋਈ ਐਕਸੀਡੈਂਟ ਹੋ ਜਾਂਦਾ ਤਾਂ ਕਿਸੇ ਬੰਦੇ ਨੂੰ ਸੱਟਾਂ ਲੱਗਦੀਆਂ ਜਾਂ ਉਹਦੀ ਮੌਤ ਹੁੰਦੀ ਹੈ ਤਾਂ ਦਸ ਸਾਲ ਦੀ ਕੈਦ ਤੇ ਸੱਤ ਲੱਖ ਰੁਪਈਆ ਜੁਰਮਾਨਾ ਜਿਹੜਾ ਹੈ ਉਹ ਡਰਾਈਵਰ ਨੂੰ ਹੋ ਸਕਦਾ ਜੇ ਡਰਾਈਵਰ ਮੌਕੇ ਤੋਂ ਚਲਾ ਜਾਂਦਾ ਹੈ। ਤਾਂ ਡਰਾਈਵਰਾਂ ਨੇ ਹੜਤਾਲ ਕੀਤੀ ਆ ਪੂਰੇ ਭਾਰਤ ਦੇ ਵਿੱਚ। ਉਹ ਕਹਿੰਦੇ ਨੇ ਜੇਕਰ ਅਸੀਂ ਉੱਥੇ ਖੜਦੇ ਹਾਂ ਤਾਂ ਲੋਕ ਸਾਨੂੰ ਖਿੱਚ ਧੂ ਕਰਕੇ ਹੀ ਮਾਰ ਦਿੰਦੇ ਨੇ, ਕੋਈ ਉੱਥੇ ਬਰਦਾਸ਼ਤ ਹੀ ਨਹੀਂ ਕਰਦਾ। ਔਰ ਦੂਜੇ ਪਾਸੇ ਕੇਂਦਰ ਸਰਕਾਰ ਨੇ ਵੀ ਹੰਗਾਮੀ ਮੀਟਿੰਗ ਸੱਦ ਲਈ ਹੈ। ਇੱਕ ਤਰ੍ਹਾਂ ਨਾਲ ਡਰਾਈਵਰਾਂ ਦੀ ਹੜਤਾਲ ਨੇ ਹੇਠਾਂ ਤੋਂ ਉੱਪਰ ਤੱਕ ਹੱਥਾਂ ਪੈਰਾਂ ਦੀ ਪਾ ਦਿੱਤੀ ਹੈ। ਹੜਕੰਪ ਮਚ ਗਿਆ ਕਿਉਂਕਿ ਸੜਕਾਂ ਤੇ ਡਰਾਈਵਰ ਵੀਰਾਂ ਦੀਆਂ ਗੱਡੀਆਂ ਦੇ ਵੱਡੇ ਵੱਡੇ ਜਾਮ ਲੱਗ ਚੁੱਕੇ ਨੇ। ਮੈਨੂੰ ਲੱਗਦਾ ਹੈ ਆਮ ਲੋਕਾਂ ਨੂੰ ਵੀ ਇਸ ਮੁੱਦੇ ਤੇ ਲਾਜ਼ਮੀ ਸੋਚਣਾ ਚਾਹੀਦਾ ਹੈ। ਇਹ ਠੀਕ ਹੈ ਕਿ ਜੇ ਕਿਤੇ ਐਕਸੀਡੈਂਟ ਹੁੰਦਾ ਹੈ ਤਾਂ ਉਹ ਬੰਦੇ ਦੀ ਜਾਨ ਬਚਾਉਣੀ ਵੀ ਲਾਜ਼ਮੀ ਹੁੰਦੀ ਹੈ, ਪਰ ਦੂਜੇ ਪਾਸੇ ਜਿਹੜੀ ਗੱਲ ਡਰਾਈਵਰ ਕਹਿ ਰਹੇ ਨੇ ਉਹ ਵੀ ਸਮਝਣ ਵਾਲੀ ਹੈ। ਉਹ ਕਹਿੰਦੇ ਕੋਈ ਵੀ ਬੰਦਾ ਐਕਸੀਡੈਂਟ ਜਾਣ ਬੁੱਝ ਕੇ ਨਹੀਂ ਕਰਦਾ, ਅਚਨਚੇਤ ਐਕਸੀਡੈਂਟ ਹੁੰਦੇ ਨੇ। ਕੋਈ ਵੀ ਬੰਦਾ ਕਿਸੇ ਨੂੰ ਮਾਰਨ ਲਈ ਐਕਸੀਡੈਂਟ ਨਹੀਂ ਕਰਦਾ। ਇਹ ਵੀ ਨਹੀਂ ਪਤਾ ਹੁੰਦਾ ਐਕਸੀਡੈਂਟ ਹੋਣ ਵੇਲੇ ਕਿਸ ਦੀ ਜਾਨ ਚਲੀ ਜਾਏ, ਇਹਦੀ ਕੋਈ ਗਰੰਟੀ ਨਹੀਂ ਹੁੰਦੀ। ਪਰ ਮੌਕੇ ਤੇ ਜੇ ਅਸੀਂ ਉੱਥੋਂ ਟਾਲਾ ਨਹੀਂ ਕਰਦੇ, ਪਾਸੇ ਨਹੀਂ ਜਾਂਦੇ, ਤਾਂ ਲੋਕ ਭੀੜ ਇਕੱਠੀ ਹੋ ਕੇ ਜਿਹੜਾ ਵੱਡੇ ਵਹੀਕਲ ਵਾਲਾ ਹੈ ਉਹਨੂੰ ਘੇਰ ਲੈਂਦੇ ਨੇ ਤੇ ਮਾਰਨ ਤੱਕ ਚਲੇ ਜਾਂਦੇ ਨੇ। ਇਸ ਕਰਕੇ ਡਰਾਈਵਰਾਂ ਨੇ ਹੜਤਾਲ ਕੀਤੀ ਹੈ ਪੂਰੇ ਭਾਰਤ ਦੇ ਵਿੱਚ ਕਿ ਮੋਦੀ ਸਰਕਾਰ ਇਹ ਜਿਹੜਾ ਕਾਨੂੰਨ ਲੈ ਕੇ ਆਈ ਹੈ ਉਹ ਸਾਡੇ ਲਈ ਬਹੁਤ ਖਤਰਨਾਕ ਹੈ। ਔਰ ਅੱਜ ਪੂਰੇ ਪੰਜਾਬ ਦੇ ਵਿੱਚ ਪੈਟਰੋਲ ਤੇ ਡੀਜ਼ਲ ਇਹਦੀ ਚਾਰ ਚਫੇਰੇ ਪੰਪਾਂ ਦੇ ਉੱਪਰ ਦਿੱਕਤ ਆ ਚੁੱਕੀ ਹੈ, ਹੜਕੰਪ ਮੱਚ ਚੁੱਕਾ ਹੈ ਪੰਜਾਬ ਦੇ ਵਿੱਚ। ਪੈਟਰੋਲ ਪੰਪਾਂ ਤੇ ਲੰਬੀਆਂ ਲੰਬੀਆਂ ਲਾਈਨਾਂ ਪੰਜਾਬ ਦੇ ਵਿੱਚ ਪੈਟਰੋਲ ਤੇ ਡੀਜ਼ਲ ਦੇ ਲਈ ਲੋਕਾਂ ਨੇ ਲਾਈਆਂ ਹੋਈਆਂ। ਇਹ ਇੱਕ ਥਾਂ ਦੇ ਉੱਪਰ ਤਾਂ ਇੱਕ ਮੁੰਡਾ ਲਾਈਨ 'ਚ ਲੱਗਾ ਬੇਹੋਸ਼ ਹੋ ਗਿਆ। ਕਿੰਨੀਆਂ ਥਾਵਾਂ ਦੇ ਉੱਪਰ ਪੈਟਰੋਲ ਪੰਪਾਂ ਤੇ ਲੜਾਈਆਂ ਹੋਈਆਂ ਨੇ ਵੀ ਅਸੀਂ ਪਹਿਲਾਂ ਦੇ ਲਾਈਨ 'ਚ ਲੱਗੇ ਹਾਂ, ਆਹ ਪਿੱਛੋਂ ਆ ਕੇ ਕਿਉਂ ਲੈ ਰਿਹਾ। ਲੋਕ ਕਹਿ ਰਹੇ ਨੇ ਜਿਹੜੇ ਵੀ ਆਈ ਪੀ ਤੇ ਪਹੁੰਚ ਵਾਲੇ ਨੇ ਉਹ ਘਰੇ ਬੈਠੇ ਹੀ ਡੀਜ਼ਲ ਪੈਟਰੋਲ ਮੰਗਾਈ ਜਾਂਦੇ ਨੇ, ਅਸੀਂ ਲਾਈਨ 'ਚ ਲੱਗੇ ਹਾਂ, ਸਾਨੂੰ ਮਿਲਦਾ ਨਹੀਂ ਪਿਆ। ਇਹ ਸਭ ਕੁਝ ਦੇ ਦਰਮਿਆਨ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਬਿਆਨ ਹੁਣੇ-ਹੁਣੇ ਆਇਆ। ਮੁੱਖ ਮੰਤਰੀ ਨੇ ਆਖਿਆ ਕਿਸੇ ਤਰ੍ਹਾਂ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ, ਚਿੰਤਾ ਕਰਨ ਦੀ ਲੋੜ ਨਹੀਂ ਹੈ। ਮੁੱਖ ਮੰਤਰੀ ਨੇ ਕਿਹਾ ਬਈ ਪੰਜਾਬ ਦੇ ਵਿੱਚ ਅਸੀਂ ਪਹਿਲਾਂ ਤੋਂ ਹੀ ਡੀਜ਼ਲ ਪੈਟਰੋਲ ਜਿਹੜਾ ਉਹ ਮੰਗਾਇਆ ਹੋਇਆ ਸਾਡੇ ਕੋਲ ਹੈਗਾ, ਇਸ ਕਰਕੇ ਕਿਸੇ ਤਰ੍ਹਾਂ ਦੀ ਚਿੰਤਾ ਟੈਨਸ਼ਨ ਦੀ ਜ਼ਰੂਰਤ ਨਹੀਂ ਹੈਗੀ। ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਬਿਆਨ ਜਿਹੜਾ ਹੈ ਇਹ ਲੋਕਾਂ ਲਈ ਰਾਹਤ ਲੈ ਕੇ ਆਏਗਾ। ਪਰ ਜਿਹੜੇ ਡਰਾਈਵਰ ਭਰਾ ਨੇ ਉਹ ਆਪਣੀ ਹੜਤਾਲ ਦੇ ਉੱਪਰ ਬਰਕਰਾਰ ਨੇ। ਉਹ ਆਮ ਲੋਕਾਂ ਨੂੰ ਵੀ ਅਪੀਲ ਕਰ ਰਹੇ ਨੇ ਕਿ ਡਰਾਈਵਰ ਇਕੱਲੇ ਅਸੀਂ ਨਹੀਂ, ਘਰ ਘਰ ਜਿਹੜੀਆਂ ਕਾਰਾਂ ਨੇ, ਗੱਡੀਆਂ ਨੇ, ਮੋਟਰਸਾਈਕਲ ਨੇ, ਘਰ ਘਰ ਵਹੀਕਲ ਨੇ, ਹਰ ਬੰਦਾ ਆਪ ਚਲਾਉਂਦਾ ਤੇ ਉਹ ਫਿਰ ਡਰਾਈਵਰ ਹੈ। ਜਿਹੜਾ ਇਹ ਕਾਨੂੰਨ ਮੋਦੀ ਸਰਕਾਰ ਲੈ ਕੇ ਆਈ ਹੈ ਇਹ ਇਕੱਲਾ ਕੋਈ ਟਰੱਕਾਂ ਬੱਸਾਂ ਦੇ ਡਰਾਈਵਰਾਂ ਵਾਸਤੇ ਨਹੀਂਗਾ। ਕਿਸੇ ਵੀ ਵਹੀਕਲ ਦਾ ਡਰਾਈਵਰ ਜੇ ਉਹਦੇ ਤੋਂ ਐਕਸੀਡੈਂਟ ਦੇ ਵਿੱਚ ਕਿਸੇ ਦਾ ਨੁਕਸਾਨ ਹੋ ਜਾਂਦਾ ਤਾਂ ਉਹਦੇ ਤੇ ਇਹ ਲਾਗੂ ਹੋਣਾ। ਤਾਂ ਇਹ ਗੱਲ ਡਰਾਈਵਰਾਂ ਦੀ ਜਾਇਜ਼ ਜਾਪਦੀ ਹੈ ਕਿ ਕੋਈ ਵੀ ਵਿਅਕਤੀ ਜਿਹੜਾ ਉਹ ਜਾਣ ਬੁੱਝ ਕੇ ਐਕਸੀਡੈਂਟ ਨਾ ਕਰਦਾ, ਨਾ ਕਿਸੇ ਨੂੰ ਮਾਰਨ ਲਈ ਕੋਈ ਐਕਸੀਡੈਂਟ ਕਰਦਾ। ਉਹ ਕੋਈ ਰੇਅਰ ਪਲੈਨਿੰਗ ਕਰਕੇ ਕੋਈ ਹੋ ਸਕਦਾ ਇੱਕ ਅੱਧਾ ਲੱਖਾਂ ਚੋਂ, ਬਾਕੀ ਐਕਸੀਡੈਂਟ ਅਚਨਚੇਤ ਹੁੰਦੇ ਨੇ। ਤੇ ਸੱਚਮੁੱਚ ਇਹ ਕੋਈ ਗਰੰਟੀ ਨਹੀਂ ਹੁੰਦੀ ਵੀ ਐਕਸੀਡੈਂਟ 'ਚ ਕਿਹਦੀ ਜਾਨ ਚਲੀ ਜਾਏ, ਦੂਜੇ ਦੀ ਜਾਂ ਦੂਜੇ ਦੀ। ਸੋ ਇਸ ਕਰਕੇ ਡਰਾਈਵਰਾਂ ਦੀ ਇਸ ਮੰਗ ਜਿਹਦੇ ਉੱਪਰ ਉਹਨਾਂ ਨੇ ਹੜਤਾਲ ਕੀਤੀ ਹੈ, ਕੇਂਦਰ ਸਰਕਾਰ ਨੂੰ ਤੁਰੰਤ ਵਿਚਾਰਨਾ ਚਾਹੀਦਾ। ਕੇਂਦਰ ਸਰਕਾਰ ਨੇ ਵੀ ਇੱਕ ਤਰ੍ਹਾਂ ਨਾਲ ਜਿਵੇਂ ਨੱਕ 'ਚ ਦਮ ਕੀਤਾ ਡਰਾਈਵਰਾਂ ਨੇ ਹੜਤਾਲ ਕਰਕੇ, ਕੇਂਦਰ ਸਰਕਾਰ ਨੇ ਤੁਰੰਤ ਮੀਟਿੰਗ ਸੱਦੀ ਹੈ ਔਰ ਮੀਟਿੰਗ ਸੱਦ ਕੇ ਕੇਂਦਰ ਸਰਕਾਰ ਉਹਦੇ ਵਿੱਚ ਇਹਦੇ ਬਾਰੇ ਵਿਚਾਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬੀਆਂ ਨੂੰ ਰਾਹਤ ਦੇਣ ਵਾਲੀ ਇਹ ਗੱਲ ਕੀਤੀ ਹੈ ਵੀ ਘਬਰਾਓ ਨਾ, ਚਿੰਤਾ ਨਾ ਕਰੋ, ਪੰਜਾਬ ਦੇ ਕੋਲ ਡੀਜ਼ਲ ਤੇ ਪੈਟਰੋਲ ਹੈਗਾ, ਅਸੀਂ ਪਹਿਲਾਂ ਤੋਂ ਇਹਦਾ ਇੰਤਜ਼ਾਮ ਕੀਤਾ ਹੋਇਆ। ਸੋ ਬਹੁਤ ਮਿਹਰਬਾਨੀ, ਸ਼ੁਕਰੀਆ।